ਡੇਰਾ ਬਾਬਾ ਨਾਨਕ ਨਗਰ ਕੌਂਸਲ 'ਚ ਆਮ ਆਦਮੀ ਪਾਰਟੀ ਦੀ ਹੋਈ ਵੱਡੀ ਜਿੱਤ, ਤੇਰਾਂ ਚੋਂ ਨੌਂ ਵਾਰਡਾਂ ਤੇ ਕੀਤਾ ਕਬਜ਼ਾ, ਚਾਰ ਤੇ ਜਿੱਤੀ ਕਾਂਗਰਸ, ਅਕਾਲੀ ਦਲ ਅਤੇ ਬੀਜੇਪੀ ਦਾ ਨਹੀਂ ਖੁੱਲਿਆ ਖਾਤਾ। ਆਮ ਆਦਮੀ ਪਾਰਟੀ ਨੇ ਜਿੱਤ 'ਚ ਮਨਾਏ ਜਸ਼ਨ। ਡੇਰਾ ਬਾਬਾ ਨਾਨਕ ਨਗਰ ਕੌਂਸਲ 'ਚ ਮਿਲੀ ਵੱਡੀ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਗੁਰਦੀਪ ਸਿੰਘ ਰੰਧਾਵਾ ਅਤੇ ਰਣਜੀਤ ਬਾਠ ਦੀ ਅਗਵਾਈ ਵਿੱਚ ਜਸ਼ਨ ਮਨਾਏ। ਢੋਲ ਢਮੱਕੇ ਤੇ ਡਗੇ ਤੇ ਭੰਗੜੇ ਪਾਏ ਅਤੇ ਮਠਿਆਈਆਂ ਨਾਲ ਇੱਕ ਦੂਜੇ ਦੇ ਮੂੰਹ ਵੀ ਮਿੱਠੇ ਕਰਾਏ ਅਤੇ ਜਿੱਤੇ ਕੌਂਸਲਰਾਂ ਗੁਰਦੀਪ ਸਿੰਘ ਰੰਧਾਵਾ ਤੇ ਰਣਜੀਤ ਬਾਠ ਨੇ ਵੋਟਰਾਂ ਦਾ ਧੰਨਵਾਦ ਵੀ ਕੀਤਾ। ਗੁਰਦੀਪ ਸਿੰਘ ਰੰਧਾਵਾ ਨੇ ਵੋਟਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਨਗਰ ਕੌਂਸਲ 'ਚ ਆਪਣਾ ਪ੍ਰਧਾਨ ਬਣਾਏਗੀ ਅਤੇ ਪਿਛਲੇ ਲੰਮੇ ਸਮੇਂ ਤੋਂ ਰੁਕੇ ਵਿਕਾਸ ਦੇ ਕੰਮ ਵੀ ਸ਼ੁਰੂ ਕਰਾਵੇਗੀ।
ਬਹੁਤ ਵੱਡਾ ਬਹੁਮਤ ਮਿਲਿਆ ਔਰ ਮੈਂ ਪਹਿਲੀ ਵਾਰੀ ਆਪਣੀ ਤੀਹਾਂ ਪੈਂਤੀਆਂ ਸਾਲਾਂ ਦੀ ਜ਼ਿੰਦਗੀ 'ਚ ਆਪਣੇ ਪਹਿਲੀ ਵਾਰੀ ਦੇਖਿਆ ਕਿ ਬੜੀ ਪੀਸਫੁਲ ਇਲੈਕਸ਼ਨ ਹੋਈ ਹੈ ਔਰ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ ਗਿਆ, ਚਾਹੇ ਬੀਜੇਪੀ ਆ, ਅਕਾਲੀ ਦਲ ਆ, ਕਾਂਗਰਸ ਵਾ, ਸਾਰਿਆਂ ਨੇ ਇਲੈਕਸ਼ਨ ਲੜੀ ਆ। ਤਾਂ ਇਸ ਕਰਕੇ ਸਾਰਿਆਂ ਨੂੰ ਮੌਕਾ ਮਿਲਿਆ। ਲੋਕਾਂ ਨੇ ਫਤਵਾ ਦਿੱਤਾ ਆਮ ਆਦਮੀ ਪਾਰਟੀ ਦੇ ਹੱਕ 'ਚ ਔਰ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਜਿਹੜੀ ਆ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਲਾਈ।
ਬਾਰਾਂ ਸਾਲ ਤੋਂ ਜਿਹੜੇ ਕੰਮ ਰੁਕੇ ਹੋਏ ਸੀ, ਹੁਣ ਲੱਗਦਾ ਉਮੀਦ ਹੋਏਗੀ?
ਆਪਾਂ ਤਿੰਨਾਂ ਸਾਲਾਂ 'ਚ ਉਹ ਕੰਮ ਕੀਤੇ ਨੇ, ਉਹ ਤਿੰਨਾਂ ਸਾਲ ਜਿਹੜੇ ਸਰਕਾਰ ਬਣੀ ਨੂੰ ਤਿੰਨ ਸਾਲ ਹੋਏ, ਤਿੰਨਾਂ ਸਾਲਾਂ 'ਚ ਕੰਮ ਡੇਰਾ ਬਾਬਾ ਨਾਨਕ ਦੇ ਹੋਏ ਨੇ। ਉਹਦੇ ਬਦਲੇ 'ਚ ਅੱਜ ਜਿਹੜੀ ਮੋਹਰ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਲਾਈ ਹੈ ਤਿੰਨਾਂ ਸਾਲਾਂ 'ਚ।
ਤੇਰਾਂ 'ਚ ਕਿੰਨੀਆਂ ਸੀਟਾਂ ਮਿਲ ਗਈਆਂ ਜੀ?
ਤੇਰਾਂ ਦੇ ਵਿੱਚੋਂ ਨੌਂ ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤੀ।
ਕੀ ਕਹਿਣਾ ਚਾਹੁੰਦੇ ਹੋ ਫਿਰ ਡੇਰਾ ਬਾਬਾ ਨਾਨਕ ਦੇ ਵੋਟਰਾਂ ਦਾ, ਸਪੋਰਟਰਾਂ ਦਾ?
ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦਿੱਤਾ। ਬਹੁਤ ਬਹੁਤ ਧੰਨਵਾਦ ਜੀ।
ਮੇਰਾ ਸ਼ਿਖਾ ਗੁਪਤਾ।
ਕੀ ਕਹਿਣਾ ਚਾਹੁੰਦੇ ਹੋ, ਜਦੋਂ ਦੇਖਿਆ ਹਾਲੇ ਰਿਜ਼ਲਟ ਨਹੀਂ ਸੀ ਆਇਆ, ਕਾਫੀ ਟੈਨਸ਼ਨ ਸੀ?
ਬਹੁਤ ਬਹੁਤ ਨਰਵਸ ਸੀ ਮੈਂ, ਪਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਤੇ ਮੈਂ ਆਪਣੇ ਵਾਰਡ ਦੇ ਸਾਰੇ ਪਰਿਵਾਰ ਨੂੰ, ਪੂਰੇ ਪਰਿਵਾਰ ਦਾ ਲੱਖ ਲੱਖ ਵਾਰੀ ਸ਼ੁਕਰੀਆ ਕਰਾਂਗੀ ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਜਿਤਾਇਆ। ਮੈਂ ਪਹਿਲੀ ਵਾਰ ਖੜੀ ਹੋਈ ਹਾਂ, ਪਰ ਮੈਂ ਉਹਨਾਂ ਦਾ ਬਹੁਤ ਸ਼ੁਕਰੀਆ ਕਰਾਂਗੀ ਲੱਖ ਲੱਖ ਵਾਰੀ। ਹਾਂਜੀ, ਮੈਨੂੰ ਬਹੁਤ। ਪੰਜ ਨੰਬਰ ਵਾਰਡ ਹੈ ਜੀ।
ਖੁਸ਼ੀ ਨਾਲ ਅੱਖਾਂ ਭਰ ਆਈਆਂ।
ਹਾਂਜੀ। ਹਾਂਜੀ ਹਾਂਜੀ।
ਕਿਸ ਤਰ੍ਹਾਂ ਫਿਰ ਸੋਚਿਆ ਅੱਗੇ ਵਾਰਡ ਵਾਸਤੇ ਕੀ ਕੁਝ ਕੀਤੇ ਜਾਣਗੇ ਕੰਮ?
ਅਸੀਂ ਦੇਖੋ, ਸਰਕਾਰ ਨੇ ਤੇ ਸਾਡੀ ਆਮ ਪਾਰਟੀ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਕਾਫੀ ਕੁਝ ਕੀਤਾ, ਡੇਰੇ 'ਚ ਇੰਪਰੂਵ ਕੀਤਾ ਹੈ ਤੇ ਮੈਂ ਚਾਹਾਂਗੀ ਵੀ ਅੱਗੋਂ ਵੀ ਸਾਡੀ ਪਾਰਟੀ ਜ਼ਿਆਦਾ ਤੋਂ ਜ਼ਿਆਦਾ ਕੰਮ ਕਰੇ। ਤੇ ਬਾਕੀ ਲੋਕਾਂ ਨੂੰ ਮੈਂ thank you ਕਹਿਣਾ ਚਾਹੁੰਦੀ ਹਾਂ, ਸਾਰਿਆਂ ਨੂੰ, ਸਾਰੇ ਡੇਰੇ ਨੂੰ, ਸਾਰੇ ਡੇਰੇ ਨਿਵਾਸੀ ਨੂੰ ਜੀ।
ਮੇਰਾ ਨਾਮ ਰਜੇਸ਼ ਕੁਮਾਰ ਗੁਪਤਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਜਿੱਤ ਪ੍ਰਾਪਤ ਹੋਈ ਹੈ?
ਸੱਚਾਈ ਦੀ ਜਿੱਤ ਹੋਈ ਹੈ।
ਜ਼ੋਰ ਕਾਫੀ ਲੱਗ ਗਿਆ।
ਮੇਰੇ ਮੁਕਾਬਲੇ ਡਿਪਟੀ ਸੀਐਮ ਲੱਗਾ ਦਾ ਸੀ, ਸਪੀਕਰ ਦਾ ਬੇਟਾ ਲੱਗਾ ਦਾ ਸੀ, ਇੱਕ ਇੱਥੋਂ ਦਾ ਸਾਬਕਾ ਪ੍ਰਧਾਨ ਆ ਪਰਮੀਤ ਸਿੰਘ ਬੇਦੀ, ਜਿਹੜਾ ਠੱਗਾਂ ਦਾ ਯਾਰ ਆ, ਉਹ ਲੱਗਾ ਦਾ ਸੀ। ਪਰ ਪਰਮਾਤਮਾ ਰੱਬ ਸੱਚੇ ਬੰਦੇ ਬੰਦੇ ਨਾਲ ਹੁੰਦਾ। ਗੁਰੂ ਨਾਨਕ ਮਹਾਰਾਜ ਨੇ ਦੱਸਤਾ ਵਾ ਕਿ ਸੱਚਾਈ ਦੀ ਜਿੱਤ ਹੋਈ ਆ। ਜੇ ਚੋਰ, ਠੱਗ, ਲੁਟੇਰੇ, ਗੈਂਗਸਟਰਾਂ ਦੇ ਜਿਹੜੇ ਹੈਗੇ ਗੁਰੂ ਨੇ, ਉਹਨਾਂ ਦੀ ਹਾਰ ਹੋਈ ਹੈ।
ਸਵੇਰ ਤੋਂ ਲੈ ਕੇ ਹੁਣ ਤੱਕ ਕੀ ਲੱਗ ਰਿਹਾ ਸੀ, ਕੀ ਮਹਿਸੂਸ ਹੋ ਰਿਹਾ ਸੀ?
ਸਾਨੂੰ ਪੂਰਾ ਯਕੀਨ ਸੀ ਅਸੀਂ ਜਿੱਤਾਂਗੇ।
ਠੀਕ, ਕਿੰਨੀਆਂ ਵੋਟਾਂ ਜਿੱਤੇ?
ਪੂਰਾ ਤੀਹਾਂ ਵੋਟਾਂ ਜਿੱਤੇ ਜੀ।
ਤੇ ਕਿਸ ਤਰ੍ਹਾਂ ਫਿਰ ਹੁਣ ਖੁਸ਼ੀ ਮਨਾਈ ਜਾਏਗੀ?
ਖੁਸ਼ੀ ਢੋਲ ਵਜਾ ਕੇ ਮਨਾਈ ਜਾਏਗੀ ਜੀ।